ਤੋਂ ਪ੍ਰੇਮ ਖਿਲਣ ਕਾ, ਸਿਰ ਧਰ ਤਲੀ ਗਲੀ ਮੇਰੀ।
ਮੁੰਡਿਆਂ ਨੇ ਧਾਰਮਿਕ ਗੀਤ ਜਮਾਂ ਰੈਪ 'ਚ ਲੈ ਕੇ ਐਂਡ ਲਾ ਦਿੱਤਾ ਹੈ। ਇਹਨਾਂ ਮੁੰਡਿਆਂ ਦੀ ਸਪੋਰਟ ਕਰਿਆ ਕਰੋ, ਬਹੁਤ ਸੋਹਣਾ ਲਿਖਤ ਹੈ ਇਹਨਾਂ ਦੀ। ਚੈੱਕ ਕਰੋ, ਫਿਰ ਕਰਦੇ ਆਂ ਗੱਲ।
ਜਿਉਂ ਤੋਂ ਪ੍ਰੇਮ ਖਿਲਣ ਕਾ ਚਾਓ, ਸਿਰ ਧਰ ਤਲੀ ਗਲੀ ਮੇਰੀ ਆਓ। ਜਿਉਂ ਤੋਂ ਪ੍ਰੇਮ ਖਿਲਣ ਕਾ ਚਾਓ, ਸਿਰ ਧਰ ਤਲੀ ਗਲੀ ਮੇਰੀ ਆਓ। ਯੋਧੇ ਗੱਜ ਵੱਜ ਗਾਉਂਦੇ ਵਾਰਾਂ, ਗੁਰ ਨੇ ਪਹਿਨੀਆਂ ਦੋ ਤਲਵਾਰਾਂ ਜੀ, ਇੱਕ ਮੀਰੀ ਤੇ ਇੱਕ ਪੀਰੀ, ਜੰਗਜੂ ਹੋ ਕੇ ਰੱਖੋ ਫਕੀਰੀ। ਪੁੱਤਰ ਤੇਗ ਬਹਾਦਰ ਜੀ ਦੇ ਤੁਰ ਪਏ ਦਾਦਾ ਜੀ ਦੀ ਲੀਹ ਤੇ, ਅਨੰਦਪੁਰ ਸਜ ਗਏ ਤਖਤੋ ਤਾਜ, ਨੀਲਾ ਘੋੜਾ ਚਿੱਟਾ ਬਾਜ, ਮਾੜੇ ਦਾ ਹੱਥ ਕਦੇ ਨਾ ਛੱਡੋ, ਆਵੇ ਚੜ੍ਹ ਕੇ ਤੇਗਾਂ ਵਾਹੋ।
ਮਤਲਬ ਕੱਲੀ ਕੱਲੀ ਚੀਜ਼ ਐਨ ਪ੍ਰੋ ਦਿੱਤੀ ਹੈ ਬਿਲਕੁਲ, ਐਨ ਸਹੀ ਟਿਕਾਣੇ ਲਾਈ ਹੈ।
ਸਿਰ ਧਰ ਤਲੀ ਗਲੀ ਮੇਰੀ ਆਓ।
ਉੱਚਾ ਉੱਡੇ ਸਮਾਨੀ ਬਾਜ, ਥੱਲੇ ਲੜਦੇ ਸਿੰਘ ਹਜ਼ਾਰ, ਵੱਟਣ ਘੂਰੀ ਕਰ ਤਲਵਾਰ, ਥਰ ਥਰ ਵੈਰੀ ਪਏ ਨੇ ਕੰਬਦੇ। ਰਾਹ ਤੇ ਗੋਲ ਦਮਾਲੇ ਸੱਜੇ, ਯੋਧੇ ਨਿਹੰਗ ਮੈਦਾਨੀ ਗੱਜੇ, ਖੰਡਾ ਵੇਖ ਕੇ ਵੈਰੀ ਭੱਜੇ, ਨੀਵੀਂ ਪਾ ਪਾ ਸਿੰਘਾਂ ਤੋਂ ਲੰਘਦੇ, ਗੱਲਾਂ ਦੂਰ ਪਏ ਨੇ ਕਰਦੇ, ਆ ਕੇ ਅੱਖਾਂ 'ਚ ਅੱਖਾਂ ਪਾਓ। ਜਿਉਂ ਤੋਂ ਪ੍ਰੇਮ ਖਿਲਣ ਕਾ ਚਾਓ, ਸਿਰ ਧਰ ਤਲੀ ਗਲੀ ਮੇਰੀ ਆਓ। ਜਿਉਂ ਤੋਂ ਪ੍ਰੇਮ ਖਿਲਣ ਕਾ ਚਾਓ, ਸਿਰ ਧਰ ਤਲੀ ਗਲੀ ਮੇਰੀ ਆਓ।
ਇਧਰੋਂ ਚੋਟ ਨਗਾਰੇ ਵੱਜੀ, ਜੋੜੀ ਮੌਤ ਵਿਓ ਨੂੰ ਸੱਜੀ, ਡਿੱਗੇ ਸਿਰ ਮੁਗਲਾਂ ਦੇ ਪੈਰੀਂ, ਚੰਡੀ ਵਿੱਚ ਮਿਆਨੋਂ ਕੱਢੀ, ਵੱਡੇ ਸਿਰ ਨੇਜੇ ਤੇ ਚਾੜ੍ਹੇ, ਮਾਰੀ ਨਾਗਣੀ ਢਾਲਾਂ ਪਾੜੇ, ਤੀਰਾਂ ਵਾਂਗ ਸ਼ੂਕਦੇ ਘੋੜੇ, ਵਾਰਨ ਜਾਨਾਂ ਹੱਸ ਪਿਆਰੇ, ਤੇਗਾਂ ਨਾਲ ਪਾੜ ਦਿਓ ਢਾਲਾਂ, ਨੇਜੇ ਛਾਤੀਓਂ ਪਾਰ ਲੰਘਾਓ। ਜਿਉਂ ਤੋਂ ਪ੍ਰੇਮ ਖਿਲਣ ਕਾ ਚਾਓ, ਸਿਰ ਧਰ ਤਲੀ ਗਲੀ ਮੇਰੀ ਆਓ। ਜਿਉਂ ਤੋਂ ਪ੍ਰੇਮ ਖਿਲਣ ਕਾ ਚਾਓ, ਸਿਰ ਧਰ ਤਲੀ ਗਲੀ ਮੇਰੀ ਆਓ।
ਨਗਾਰੇ ਪਏ ਨੇ ਜੰਗ 'ਚ ਵੱਜੇ, ਘੋੜੇ ਘੂਰਦੇ ਹਾਥੀ ਨੱਚੇ, ਤੀਰ ਕਮਾਨ ਨੇ ਹੱਥਾਂ 'ਚ ਜੱਚੇ, ਰੋਕਿਆ ਨਹੀਂ ਕਿਸੇ ਤੋਂ ਰੁਕਦੇ। ਦੋ ਸੋਹਣੇ ਲਾਲਾਂ ਦੇ ਜੋੜੇ, ਨਹੀਂ ਉਹ ਹੋਣਗੇ ਵਾਪਸ ਮੋੜੇ, ਗੁਰਾਂ ਨੇ ਦੇ ਕੇ ਥਾਪੜੇ ਤੋਰੇ, ਕੱਚੀ ਗੜ੍ਹੀ 'ਚ ਪਏ ਨੇ ਬੁੱਕਦੇ। ਚੱਲਣ ਖੂਨ ਦੀਆਂ ਤਲਵਾਰਾਂ, ਉੱਥੇ ਹੋ ਗਏ ਵੱਡੇ ਟਕਰਾਓ। ਜਿਉਂ ਤੋਂ ਪ੍ਰੇਮ ਖਿਲਣ ਕਾ ਚਾਓ, ਸਿਰ ਧਰ ਤਲੀ ਗਲੀ ਮੇਰੀ ਆਓ। ਜਿਉਂ ਤੋਂ ਪ੍ਰੇਮ ਖਿਲਣ ਕਾ ਚਾਓ, ਸਿਰ ਧਰ ਤਲੀ ਗਲੀ ਮੇਰੀ ਆਓ। ਜਿਉਂ